ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸਾਹਿਤ ਦੀ ਇਤਿਹਾਸਕਾਰੀ ਬਾਰੇ ਪੜਾਂਗੇ। ਇਹ ਬਹੁਤ ਜ਼ਰੂਰੀ ਹੈ ਇਸ ਬਾਰੇ ਜਾਣਨਾ ਵੀ ਕਾਲਕ੍ਰਮ ਵੰਡ ਕੀ ਹੈ ਤੇ ਸਹੀ ਕਾਲਕ੍ਰਮ ਵੰਡ ਅੰਤ ਵਿੱਚ ਕਿਹੜੀ ਸਟੀਕ ਮੰਨੀ ਜਾਂਦੀ ਹੈਗੀ। ਤਾਂ ਅੱਜ ਆਪਾਂ ਸ਼ੁਰੂ ਕਰਦੇ ਹਾਂ ਪੰਜਾਬੀ ਸਾਹਿਤ ਦੀ ਇਤਿਹਾਸਕਾਰੀ ਸਿਧਾਂਤਕ ਪੱਖ। ਪੰਜਾਬੀ ਸਾਹਿਤ ਦੀ ਪਰੰਪਰਾ ਢੇਰ ਪ੍ਰਾਚੀਨ ਹੋਣ ਦੇ ਬਾਵਜੂਦ ਸਾਹਿਤ ਦੀਆਂ ਵੱਖ-ਵੱਖ ਕਿਰਤਾਂ ਅਤੇ ਸੋਮਿਆਂ ਨੂੰ ਇਤਿਹਾਸਕ ਕਾਲਕ੍ਰਮ ਵਿੱਚ ਬੰਨ੍ਹਣ ਦੀ ਪ੍ਰਵਿਰਤੀ ਮਸਾਂ ਕਿਧਰੇ ਆ ਕੇ ਵੀਹਵੀਂ ਸਦੀ ਦੇ ਆਰੰਭ ਵਿੱਚ ਪੈਦਾ ਹੋਈ। ਸਾਹਿਤ ਦਾ ਅਧਿਐਨ ਅਤੇ ਅਧਿਆਪਨ ਸ਼ੁਰੂ ਹੋਣ ਦੇ ਨਾਲ ਸਾਹਿਤ ਦੇ ਇਤਿਹਾਸਾਂ ਦੀ ਜ਼ਰੂਰਤ ਵੀ ਪਈ। ਇਸ ਜ਼ਰੂਰਤ ਨੂੰ ਪੂਰਾ ਕਰਨ ਦੇ ਮੁੱਢਲੇ ਪ੍ਰਯਤਨ ਬਾਬਾ ਬੁੱਧ ਸਿੰਘ, ਡਾਕਟਰ ਮੋਹਨ ਸਿੰਘ ਦੀਵਾਨਾ, ਮੌਲਾ ਬਖਸ਼ ਕੁਸ਼ਤਾ ਵਰਗੇ ਵਿਦਵਾਨ ਲੇਖਕਾਂ ਨੇ ਕੀਤੇ। ਮੰਤਵ ਕੀ ਹੈ ਸਾਹਿਤ ਦੀ ਇਤਿਹਾਸਕਾਰੀ ਦਾ? ਸਾਹਿਤ ਦੀ ਇਤਿਹਾਸਕਾਰੀ ਦਾ ਕਾਰਜ ਬੜਾ ਵਿਸਤ੍ਰਿਤ ਅਤੇ ਜਟਿਲ ਹੈ। ਸਾਹਿਤ ਦੀਆਂ ਕਿਰਤਾਂ ਨੂੰ ਸ਼ੌਕੀਆ ਤੌਰ ਤੇ ਪੜ੍ਹਨ ਵਾਚਣ ਵਾਲਾ ਪਾਠਕ ਇਸ ਕਾਰਜ ਵਿੱਚ ਆਉਣ ਵਾਲੀਆਂ ਚੁਣੌਤੀਆਂ ਨੂੰ ਜਾਣ ਸਮਝ ਨਹੀਂ ਸਕਦਾ। ਜਿੰਨੀ ਦੇਰ ਤੱਕ ਪਾਠਕ ਦੇ ਮਨ ਵਿੱਚ ਸਾਹਿਤ ਰੂਪ ਦੀ ਪਰੰਪਰਾ ਇਤਿਹਾਸਕ ਕਾਲਕ੍ਰਮ ਅਨੁਸਾਰ ਸਪਸ਼ਟ ਨਹੀਂ ਹੋਵੇਗੀ ਅਤੇ ਵਿਦਿਆਰਥੀਆਂ ਲਈ ਵੀ ਇਹ ਲਾਹੇਵੰਦ ਸਿੱਧ ਹੋਵੇਗੀ। ਹਾਂਜੀ, ਸਾਹਿਤ ਦੀ ਇਤਿਹਾਸਕਾਰੀ ਦੇ ਮਾਡਲ। ਇਤਿਹਾਸਕਾਰੀ ਨਾਲ ਜੁੜੇ ਚਿੰਤਕਾਂ ਨੂੰ ਹਰ ਯੁੱਗ ਇਤਿਹਾਸ ਉੱਪਰ ਬੜੀ ਤਿੱਖੀ ਨਜ਼ਰ ਰੱਖਣੀ ਪੈਂਦੀ ਹੈ। ਉਦਾਹਰਨ ਵਜੋਂ ਇੱਕੋ ਯੁੱਗ ਪ੍ਰਸਥਿਤੀਆਂ ਵਿੱਚ ਜੀਣ ਥੀਣ ਵਾਲੇ ਕਵੀਆਂ ਭਾਈ ਵੀਰ ਸਿੰਘ, ਪ੍ਰੋਫੈਸਰ ਮੋਹਨ ਸਿੰਘ ਅਤੇ ਅੰਮ੍ਰਿਤਾ ਪ੍ਰੀਤਮ ਆਦਿ ਕਵੀਆਂ ਦਾ ਭਾਵ ਬੋਧ ਅਤੇ ਕਾਵਿਕ ਅੰਦਾਜ਼ ਇੱਕ ਦੂਜੇ ਨਾਲੋਂ ਹੈਰਾਨੀਜਨਕ ਹੱਦ ਤੱਕ ਵੱਖਰਾ ਹੈ। ਮੱਧ ਯੁੱਗ ਦਾ ਇਤਿਹਾਸ ਲਿਖਣ ਵਾਲੇ ਮੁਸਲਮਾਨ ਲੇਖਕਾਂ ਦੀ ਗੰਦਰੋ ਗੰਦਰੋਟਿਕ ਹਿੰਦੂ ਜਾਂ ਸਿੱਖ ਲੇਖਕਾਂ ਨਾਲੋਂ ਵੱਖਰੀ ਹੁੰਦੀ ਸੀ। ਵੱਖਰੀਆਂ ਵੱਖਰੀਆਂ ਰਾਜਸੀ ਪਾਰਟੀਆਂ ਨਾਲ ਜੁੜੇ ਇਤਿਹਾਸਕਾਰ ਸਮਕਾਲੀ ਭਾਰਤ ਵਿੱਚ ਵਾਪਰ ਰਹੀਆਂ ਘਟਨਾਵਾਂ ਨੂੰ ਵੱਖਰੇ ਵੱਖਰੇ ਕੋਣ ਤੋਂ ਦੇਖਦੇ ਸਨ। ਨਾਮਕਰਨ। ਸਾਹਿਤ ਦੇ ਇਤਿਹਾਸ ਦੀ ਨਿਸ਼ਾਨਦੇਹੀ ਕਰਨ ਵਾਸਤੇ ਕਾਲਾਂ ਦੇ ਨਾਮਕਰਨ ਲਈ ਸਾਹਿਤ ਦੇ ਇਤਿਹਾਸਕਾਰਾਂ ਨੇ ਵੱਖ-ਵੱਖ ਵਿਧੀਆਂ ਅਪਣਾਈਆਂ ਹਨ, ਜਿਵੇਂ ਮੁਗਲ ਕਾਲ, ਅੰਗਰੇਜ਼ੀ ਕਾਲ, ਗੁਰੂ ਨਾਨਕ ਕਾਲ, ਕਾਫੀ ਕਾਲ, ਕਿੱਸਾ ਕਾਲ ਆਦਿ। ਹਾਂਜੀ, ਵੱਖ-ਵੱਖ ਤਰ੍ਹਾਂ ਦੇ ਇਹਨਾਂ ਦੇ ਨਾਮਕਰਨ ਲਈ ਮਤਲਬ ਜਿਹੜੇ ਵਿਦਵਾਨਾਂ ਨੇ ਕੋਸ਼ਿਸ਼ ਕੀਤੀ ਰੱਖਣ ਦੀ। ਵਰਗੀਕਰਨ। ਸਾਹਿਤ ਦੀ ਇਤਿਹਾਸਕਾਰੀ ਲਈ ਇਹ ਵੀ ਜ਼ਰੂਰੀ ਹੈ ਕਿ ਉਹ ਵੱਖ-ਵੱਖ ਸਾਹਿਤ ਰੂਪਾਂ ਦਾ ਵਰਗੀਕਰਨ ਕਰ ਸਕਦਾ ਹੋਵੇ, ਜਿਵੇਂ ਸ਼ਿਵ ਕੁਮਾਰ ਰਚਿਤ ਲੂਣਾ ਕਾਵਿ ਨਾਟ ਹੈ ਜਾਂ ਮਹਾਂਕਾਵਿ। ਇਸ ਬਾਰੇ ਵੀ ਜੋ ਵਿਦਵਾਨ ਆ ਉਸ ਨੂੰ ਪਤਾ ਹੋਣਾ ਚਾਹੀਦਾ ਹੈਗਾ। ਇਸ ਪ੍ਰਸੰਗ ਵਿੱਚ ਸਾਹਿਤ ਦੇ ਇਤਿਹਾਸਕਾਰਾਂ ਨੂੰ ਬੜੀ ਸਾਵਧਾਨੀ ਨਾਲ ਵਰਗੀਕਰਨ ਕਰਨਾ ਪੈਂਦਾ ਹੈ। ਵਿਜੋਗੀਕਰਨ ਤੇ ਸੰਜੋਗੀਕਰਨ। ਡਾਕਟਰ ਤੇਜਵੰਤ ਸਿੰਘ ਗਿੱਲ ਨੇ ਸਾਹਿਤ ਦੇ ਇਤਿਹਾਸ ਦੇ ਇੱਕ ਹੋਰ ਪੱਖ ਵਿਜੋਗੀਕਰਨ ਅਥਵਾ ਸੰਜੋਗੀਕਰਨ ਨੂੰ ਵੀ ਧਿਆਨ ਵਿੱਚ ਲਿਆਂਦਾ ਹੈ। ਇਸ ਅਧੀਨ ਇਹ ਧਾਰਨਾਵਾਂ ਹਨ ਕਿ ਰਚਨਾਵਾਂ ਇੱਕ ਦੂਜੀ ਵਿੱਚ ਸਮਾ ਜਾਂਦੀਆਂ ਹਨ ਜਾਂ ਇੱਕ ਦੂਜੀ ਨਾਲੋਂ ਪੂਰੀ ਤਰ੍ਹਾਂ ਨਿਖੜ ਜਾਂਦੀਆਂ ਹਨ। ਸਧਾਰਨੀਕਰਨ, ਇਸ ਤੋਂ ਭਾਵ ਹੈ ਕਿ ਇਤਿਹਾਸਕ ਸੱਭਿਆਚਾਰ ਸੰਦਰਭ ਵਿੱਚ ਪ੍ਰਮੁੱਖਤਾ ਗ੍ਰਹਿਣ ਕਰਨ ਵਾਲੀਆਂ ਸ਼ਕਤੀਆਂ ਨੂੰ ਸਮਰਥਨ ਦੇਣ ਵਾਲੇ ਲੇਖਕ ਇਤਿਹਾਸਕਾਰੀ ਚੇਤਨਾ ਦਾ ਪ੍ਰਯੋਗ ਕਰਦੇ ਹਨ ਅਤੇ ਆਪਣੇ ਅਨੁਭਵ ਰਾਹੀਂ ਕਿਰਤ, ਚਿੰਤਨ, ਚੇਤਨਾ ਅਤੇ ਪ੍ਰਗਤੀਸ਼ੀਲਤਾ ਦੇ ਰਚਨਾਤਮਕ ਪੱਖ ਨੂੰ ਉਭਾਰਦੇ ਹਨ। ਜਿਸ ਤਰ੍ਹਾਂ ਸਮਤਵਾਦੀ ਜਾਂ ਪੂੰਜੀਵਾਦੀ ਸ਼੍ਰੇਣੀ ਨਾਲ ਲਗਾਓ ਹੋਣ ਦੀ ਸੂਰਤ ਵਿੱਚ ਉਹ ਕਿਸੇ ਪ੍ਰਮਾਣਿਕ ਜਾਂ ਪ੍ਰਸੰਗਕ ਕਿਰਤ ਦੀ ਸਿਰਜਣਾ ਕਰਨ ਤੋਂ ਅਸਮਰੱਥ ਹੋ ਜਾਂਦੇ ਹਨ, ਜਿਸ ਕਾਰਨ ਉਹ ਆਵਾਸ ਦੇ ਸੰਘਰਸ਼ ਦਾ ਚਿਤਰਨ ਕਰਨ ਦੀ ਬਜਾਏ ਮਨੁੱਖੀ ਜੀਵਨ ਦੇ ਹੋਰ ਮੂਲਭੂਤ ਪੱਖਾਂ ਬਾਰੇ ਰਚਨਾਵਾਂ ਕਰਨ ਲੱਗ ਜਾਂਦੇ ਹਨ। ਜਿਵੇਂ ਵੀ ਕੋਈ ਵਿਦਵਾਨ ਆ, ਜੇ ਉਸ ਦਾ ਸੰਬੰਧ ਪੂੰਜੀਵਾਦੀ ਨਾਲ ਆ ਜਾਂ ਕਿਸੇ ਰਾਜਨੀਤਿਕ ਸ਼੍ਰੇਣੀ ਨਾਲ ਆ, ਤਾਂ ਉਹ ਉਸੇ ਤਰ੍ਹਾਂ ਦੀ ਉਸ ਦੇ ਕਿਰਤ ਵਿੱਚ ਵੀ ਉਹ ਦਿਖਾਈ ਦੇਵੇਗਾ ਅਤੇ ਉਹ ਮਤਲਬ ਉਸ ਆਪਣੇ ਜਿਹੜਾ ਮਨ ਮੂਲ ਮੰਤਵ ਆ ਉਸ ਤੋਂ ਭਟਕ ਜਾਂਦੇ ਆ। ਇਤਿਹਾਸਕ ਲੇਖਣ ਤੈਥਕੀ ਸਮੱਸਿਆਵਾਂ। ਇਤਿਹਾਸਕ ਲੇਖਣ ਵਿੱਚ ਤੈਥਕੀ ਕ੍ਰੋਨੋਲੋਜੀ ਦਾ ਬੜਾ ਮਹੱਤਵ ਹੈ। ਤੈਥਕੀ ਪਰਿਪੇਖ ਉਸਾਰਨ ਲਈ ਵਿਕਸਿਤ ਭਾਸ਼ਾਵਾਂ ਪਾਸ ਕਈ ਪ੍ਰਕਾਰ ਦੇ ਤੈਥਕੀ ਨਕਸ਼ੇ ਅਤੇ ਸਾਰਣੀਆਂ ਉਪਲਬਧ ਹਨ, ਪਰ ਪੰਜਾਬੀ ਭਾਸ਼ਾ ਵਿੱਚ ਅਜੇ ਤੱਕ ਇਹੋ ਜਿਹੀ ਸਹਾਇਕ ਸਮੱਗਰੀ ਉਪਲਬਧ ਨਹੀਂ ਹੈ। ਸੰਨਾਂ, ਸੰਮਤਾਂ, ਮਿਤੀਆਂ ਅਤੇ ਤਿੱਥਾਂ ਆਦਿ ਦਾ ਗਿਆਨ ਬਹੁਤ ਜਟਿਲ ਹੈ। ਇਸ ਗੁੱਥੀ ਨੂੰ ਸੁਲਝਾਉਂਦਾ ਹੋਇਆ ਡਾਕਟਰ ਪਿਆਰ ਸਿੰਘ ਲਿਖਦਾ ਹੈ ਕਿ ਸੰਨ ਜਾਂ ਸੰਮਤ ਦੋ ਤਰ੍ਹਾਂ ਦੇ ਹੁੰਦੇ ਹਨ, ਇੱਕ ਸੂਰਜ ਦੀ ਗਤੀ ਵਾਲਾ ਤੇ ਦੂਸਰਾ ਚੰਦਰਮਾ ਦੀ ਗਤੀ ਵਾਲਾ। ਇਸਲਾਮੀ ਦੇਸ਼ਾਂ ਵਿੱਚ ਚੰਦਰਮਾ ਦੀ ਗਤੀ ਵਾਲੇ ਸਾਲ ਚੱਲਦੇ ਹਨ ਤੇ ਕੁਝ ਹੋਰ ਦੇਸ਼ਾਂ ਵਿੱਚ ਸੂਰਜ ਦੀ ਗਤੀ ਵਾਲੇ ਸਾਲ ਚੱਲਦੇ ਹਨ, ਪਰ ਭਾਰਤ ਵਰਗੇ ਦੇਸ਼ ਵਿੱਚ ਸੂਰਜੀ ਸਾਲ ਚੰਦਰਮਾ ਵਰਸ਼ ਪ੍ਰਣਾਲੀ ਨਾਲ ਸੰਯੁਕਤ ਹੋ ਕੇ ਚੱਲਦਾ ਹੈ। ਇਸ ਨੂੰ ਚੰਦਰ ਯੁਕਤ ਸੂਰਜੀ ਸਾਲ ਕਹਿੰਦੇ ਹਨ। ਹਾਂਜੀ, ਅੰਤ ਵਿੱਚ ਨਿਸ਼ਕਰਸ਼। ਜਿਵੇਂ ਜਿਵੇਂ ਯੂਨੀਵਰਸਿਟੀਆਂ ਅਤੇ ਉਚੇਰੀ ਸਿੱਖਿਆ ਨਾਲ ਸੰਬੰਧਿਤ ਸੰਸਥਾਨਾਂ ਵਿੱਚ ਸਾਹਿਤ ਦੀ ਇਤਿਹਾਸਕਾਰੀ ਸੰਬੰਧ ਸੰਬੰਧੀ ਖੋਜ ਕਾਰਜ ਹੋ ਰਿਹਾ ਹੈ, ਤਿਵੇਂ ਤਿਵੇਂ ਸਾਹਿਤ ਦੀ ਇਤਿਹਾਸਕਾਰੀ ਨਾਲ ਸੰਬੰਧਿਤ ਨਵੇਂ ਮਾਡਲ, ਵਿਧੀਆਂ ਅਤੇ ਦ੍ਰਿਸ਼ਟੀਆਂ ਸਾਹਮਣੇ ਆ ਰਹੀਆਂ ਹਨ। ਆਪਣੇ ਸਾਹਿਤ ਦੀ ਕਾਲ ਵੰਡ ਲਈ ਸਾਨੂੰ ਆਪਣੇ ਸਾਹਿਤਕ ਵਿਰਸੇ ਵਿੱਚ ਹੀ ਮਾਡਲਾਂ ਅਤੇ ਵਿਧੀਆਂ ਦੀ ਤਲਾਸ਼ ਕਰਨੀ ਚਾਹੀਦੀ ਹੈ। ਹਾਂਜੀ, ਕਾਲ ਵੰਡ ਤੇ ਨਾਮਕਰਨ ਫਿਰ ਕਿਵੇਂ ਹੋਇਆ ਸਾਹਿਤ ਦਾ, ਇਹ ਵੀ ਆਪਾਂ ਪੜ੍ਹਦੇ ਹਾਂ। ਦੇਸ਼ ਦੀ ਵੰਡ ਅਤੇ ਆਜ਼ਾਦੀ ਤੋਂ ਉਪਰੰਤ ਇਤਿਹਾਸਕਾਰੀ ਦੇ ਕਾਰਜ ਨੂੰ ਵਧੇਰੇ ਸੁਚੱਜੇ ਅਤੇ ਸੁਚੱਜੇ ਅਤੇ ਵਿਗਿਆਨਕ ਢੰਗ ਨਾਲ ਕੀਤਾ ਜਾਣ ਲੱਗਾ। ਪੰਜਾਬੀ ਸਾਹਿਤ ਦਾ ਇਤਿਹਾਸ ਲਿਖਣ ਵਾਲੇ ਕੁਝ ਇੱਕ ਪ੍ਰਮੁੱਖ ਵਿਦਵਾਨਾਂ ਦੀ ਸੂਚੀ ਤੇ ਵੇਰਵੇ ਇਸ ਪ੍ਰਕਾਰ ਹਨ।
ਸਭ ਤੋਂ ਪਹਿਲਾਂ ਬਾਬਾ ਬੁੱਧ ਸਿੰਘ। ਇਸ ਕਾਰਜ ਨੂੰ ਹੱਥ ਪਾਉਣ ਵਾਲਾ ਸਭ ਤੋਂ ਪਹਿਲਾ ਵਿਦਵਾਨ ਬਾਬਾ ਬੁੱਧ ਸਿੰਘ ਸੀ, ਜਿਸ ਦਾ ਸਮਾਂ ਅਠਾਰਾਂ ਸੌ ਅਠੱਤਰ ਤੋਂ ਉੱਨੀ ਸੌ ਸੈਂਤੀ ਤੱਕ ਸੀਗਾ। ਉਸ ਨੇ ਸਾਹਿਤ ਦੀ ਇਤਿਹਾਸਕਾਰੀ ਨਾਲ ਸੰਬੰਧਿਤ ਤਿੰਨ ਪੁਸਤਕਾਂ ਲਿਖੀਆਂ, ਹੰਸ ਚੋਗ ਉੱਨੀ ਸੌ ਤੇਰਾਂ, ਕੋਇਲ ਕੂ ਉੱਨੀ ਸੌ ਪੰਦਰਾਂ ਤੇ ਬੰਬੀਹਾ ਬੋਲ ਉੱਨੀ ਸੌ ਪੱਚੀ। ਤਾਂ ਉਸ ਨੇ ਕਾਲ ਵੰਡ ਇਸ ਤਰ੍ਹਾਂ ਕੀਤੀ, ਪਹਿਲੇ ਸ਼੍ਰੇਣੀ ਪੁਰਾਣਾ ਮੁੱਢ, ਫਿਰ ਦੂਸਰਾ ਵਿਚਲਾ ਸਮਾਂ, ਤੀਸਰਾ ਨਵਾਂ ਜੀਵਨ ਵਿੱਚ ਵੰਡਿਆ। ਤਿੰਨ ਤਰ੍ਹਾਂ ਨਾਲ ਉਸਨੇ ਕਾਲ ਵੰਡ ਕੀਤੀ ਹੈ ਇਸ ਪੁਸਤਕ ਵਿੱਚ। ਇਹ ਆਪਣੀ ਪੁਸਤਕ ਹੰਸ ਚੋਗ ਵਿੱਚ ਕੀਤੀ ਹੈ ਉਸਨੇ। ਡਾਕਟਰ ਮੋਹਨ ਸਿੰਘ ਦੀਵਾਨਾ। ਡਾਕਟਰ ਮੋਹਨ ਸਿੰਘ ਦੀਵਾਨਾ ਦੀ ਪੁਸਤਕ ਪੰਜਾਬੀ ਅਦਬ ਦੀ ਮੁਖਤਸਰ ਤਾਰੀਖ। ਉਸ ਦੀ ਇਹ ਪੁਸਤਕ ਵਿੱਚ ਉਸਨੇ ਇਤਿਹਾਸ ਦੀ ਕਾਲ ਵੰਡ ਕੀਤੀ ਹੈਗੀ, ਜੋ ਉਸਨੇ ਪੰਜ ਵਰਗਾਂ ਵਿੱਚ ਵੰਡਿਆ ਇਸ ਨੂੰ। ਪਹਿਲਾ ਪੂਰਬ ਨਾਨਕ ਕਾਲ, ਦੂਸਰਾ ਗੁਰੂ ਨਾਨਕ ਕਾਲ, ਤੀਸਰਾ ਮਗਰਲਾ ਮੁਗਲ ਕਾਲ ਤੇ ਚੌਥਾ ਰਣਜੀਤ ਸਿੰਘ ਕਾਲ ਤੇ ਪੰਜਵਾਂ ਅੰਗਰੇਜ਼ੀ ਰਾਜ ਕਾਲ। ਇਸ ਤੋਂ ਬਾਅਦ ਆਉਂਦਾ ਡਾਕਟਰ ਗੋਪਾ ਗੋਪਾਲ ਸਿੰਘ ਦਰਦੀ। ਡਾਕਟਰ ਦਰਦੀ ਨੇ ਪੰਜਾਬੀ ਸਾਹਿਤ ਦਾ ਇਤਿਹਾਸ ਪੁਸਤਕ ਲਿਖੀ ਆ, ਜੋ ਉਹਨੇ ਲਿਖੀ ਆ ਉੱਨੀ ਸੌ ਬਿਆਲੀ ਵਿੱਚ। ਇਸ ਪੁਸਤਕ ਵਿੱਚ ਕੀਤੀ ਕਾਲ ਵੰਡ ਡਾਕਟਰ ਮੋਹਨ ਸਿੰਘ ਦੀਵਾਨਾ ਦੀ ਕਾਲ ਵੰਡ ਤੋਂ ਪ੍ਰਭਾਵਿਤ ਨਜ਼ਰ ਆਉਂਦੀ ਹੈਗੀ। ਤਾਂ ਉਸਨੇ ਇਸ ਨੂੰ ਇਹ ਕਾਲ ਵੰਡ ਨੂੰ ਇਸ ਤਰ੍ਹਾਂ ਕੀਤਾ ਹੈਗਾ, ਪਹਿਲੇ ਪੂਰਬ ਨਾਨਕ ਕਾਲ, ਦੂਸਰਾ ਗੁਰੂ ਨਾਨਕ ਕਾਲ, ਤੀਸਰਾ ਪਿਛਲਾ ਮੁਗਲਈ ਕਾਲ ਤੇ ਚੌਥਾ ਰਣਜੀਤ ਸਿੰਘ ਕਾਲ ਤੇ ਪੰਜਵਾਂ ਅੰਗਰੇਜ਼ੀ ਰਾਜ ਦਾ ਸਮਾਂ। ਅੱਗੇ ਆ ਗਿਆ ਡਾਕਟਰ ਸੁਰਿੰਦਰ ਸਿੰਘ ਕੋਹਲੀ। ਸੁਰਿੰਦਰ ਸਿੰਘ ਕੋਹਲੀ ਦੁਆਰਾ ਲਿਖਤ ਸੀਗੀ ਸਾਹਿਤ ਦਾ ਇਤਿਹਾਸ, ਪੰਜਾਬੀ ਸਾਹਿਤ ਦਾ ਇਤਿਹਾਸ। ਉਸਨੇ ਪਹਿਲੀ ਵਾਰ ਲਾਹੌਰ ਤੋਂ ਜੂਨ ਉੱਨੀ ਸੌ ਤਰਤਾਲੀ ਵਿੱਚ ਪ੍ਰਕਾਸ਼ਿਤ ਹੋਈ ਸੀ। ਇਸ ਵਿੱਚ ਕਾਲ ਵੰਡ ਇਸ ਤਰ੍ਹਾਂ ਕੀਤੀ ਗਈ ਹੈਗੀ, ਪਹਿਲੀ ਧਾਰਮਿਕ ਸਾਹਿਤ, ਦੂਜੀ ਛਾਇਆਵਾਦੀ ਸਾਹਿਤ, ਤੀਜੀ ਬਿਆਨੀਆ ਧਰਤੀ ਛੋਹ ਵਾਲਾ ਸਾਹਿਤ ਤੇ ਚੌਥਾ ਨਵੀਨ ਸਾਹਿਤ ਵਾਰਤਕ, ਜਿਵੇਂ ਨਾਟਕ, ਨਾਵਲ, ਕਵਿਤਾ ਤੇ ਕਹਾਣੀ ਆਦਿ ਹੋ ਗਿਆ। ਅੱਗੇ ਪੰਜਵਾਂ ਹੈਗਾ ਸ਼ੇਰੇ ਵਰੀਆਕੌਫ। ਇਸ ਨੇ ਇੱਕ ਰੂਸੀ ਵਿਦਵਾਨ ਸੀਗਾ, ਇਸ ਨੇ ਵੀ ਇੱਕ ਪੁਸਤਕ ਲਿਖੀ ਹੈ ਕਾਲ ਵੰਡ ਸੰਬੰਧੀ, ਪੰਜਾਬੀ ਸਾਹਿਤ, ਉੱਨੀ ਸੌ ਇਕਹੱਤਰ ਵਿੱਚ ਲਿਖੀ ਸੀ, ਪਰ ਇਹ ਜ਼ਿਆਦਾ ਅਗਿਆਨਤਾ ਦੀ ਸੂਚਕ ਹੋ ਨਿਬੜਦੀ ਆ। ਅੱਗੇ ਆ ਗਿਆ ਪਰਮਿੰਦਰ ਸਿੰਘ ਤੇ ਕਿਰਪਾਲ ਸਿੰਘ ਕਸੇਲ। ਇਹਨਾਂ ਦੋਵਾਂ ਵਿਦਵਾਨਾਂ ਨੇ ਲਿਖਿਆ ਗਿਆ ਪੰਜਾਬੀ ਸਾਹਿਤ ਦੀ ਉਤਪਤੀ ਅਤੇ ਵਿਕਾਸ, ਪਹਿਲੀ ਵਾਰ ਉੱਨੀ ਸੌ ਤਰਵੰਜਾ ਵਿੱਚ ਛਪੀ। ਇਹ ਵਿਦਵਾਨਾਂ ਨੇ ਕਿਤਾਬ ਲਿਖੀ ਸੀਗੀ ਪੰਜਾਬੀ ਸਾਹਿਤ ਦੀ ਉਤਪਤੀ ਅਤੇ ਵਿਕਾਸ, ਜੋ ਉੱਨੀ ਸੌ ਤਰਵੰਜਾ ਵਿੱਚ ਪ੍ਰਕਾਸ਼ਿਤ ਹੋਈ ਸੀਗੀ। ਤੇ ਇਹਨਾਂ ਦੀ ਇਹਨਾਂ ਨੇ ਕਾਲਵੰਡ ਕਿਸ ਤਰ੍ਹਾਂ ਕੀਤੀ ਹੈਗੀ ਇਸ ਪੁਸਤਕ ਵਿੱਚ? ਪਹਿਲੀ ਆਦਿ ਕਾਲ ਪੰਦਰਾਂ ਸੌ ਈਸਵੀ ਤੱਕ, ਮੱਧ ਕਾਲ ਪੰਦਰਾਂ ਸੌ ਤੋਂ ਸਤਾਰਾਂ ਸੌ ਈਸਵੀ ਤੱਕ ਤੇ ਉੱਤਰ ਕਾਲ ਸਤਾਰਾਂ ਸੌ ਤੋਂ ਅਠਾਰਾਂ ਸੌ ਈਸਵੀ ਤੱਕ। ਅੱਗੇ ਉੱਤਰ ਮੱਧ ਕਾਲ ਅਠਾਰਾਂ ਸੌ ਤੋਂ ਅਠਾਰਾਂ ਸੌ ਪੰਜਾਹ ਈਸਵੀ ਤੱਕ ਤੇ ਆਧੁਨਿਕ ਕਾਲ ਅਠਾਰਾਂ ਸੌ ਪੰਜਾਹ ਤੋਂ ਉੱਨੀ ਸੌ ਸੰਤਾਲੀ ਤੱਕ ਤੇ ਸਮਕਾਲੀ ਪੰਜਾਬੀ ਸਾਹਿਤ ਉੱਨੀ ਸੌ ਸੰਤਾਲੀ ਤੋਂ ਹੁਣ ਤੱਕ। ਇਸ ਤਰ੍ਹਾਂ ਨਿਸ਼ਕਰਸ਼ ਸਿੱਟਾ ਕੀ ਨਿਕਲਦਾ? ਕਾਲ ਵੰਡ ਦੇ ਪ੍ਰਸੰਗ ਵਿੱਚ ਇਹੀ ਕਿਹਾ ਜਾ ਸਕਦਾ ਹੈ ਕਿ ਜਿਹੜੀ ਵੰਡ ਪੰਜਾਬ ਦੇ ਸਮੁੱਚੇ ਸਮਾਜਿਕ ਸੱਭਿਆਚਾਰ ਆਧਾਰ ਪ੍ਰਬੰਧ ਨੂੰ ਜ਼ਿਹਨ ਵਿੱਚ ਰੱਖ ਕੇ ਕੀਤੀ ਗਈ ਹੋਵੇ, ਉਹੀ ਪ੍ਰਮਾਣਿਕ ਅਤੇ ਸੁਚੱਜੀ ਕਾਲ ਵੰਡ ਮੰਨੀ ਜਾਂਦੀ ਹੈ। ਇਸ ਦ੍ਰਿਸ਼ਟੀਕੋਣ ਨੂੰ ਮੁੱਖ ਰੱਖ ਕੇ ਸਾਹਿਤ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ, ਜੋ ਸਹੀ ਤੇ ਸਟੀਕ ਹੈ। ਪਹਿਲਾ ਆਦਿ ਕਾਲ ਪੰਦਰਾਂ ਸੌ ਈਸਵੀ ਤੱਕ ਹੈਗਾ, ਮੱਧ ਕਾਲ ਪੰਦਰਾਂ ਸੌ ਤੋਂ ਅਠਾਰਾਂ ਸੌ ਪੰਜਾਹ ਈਸਵੀ ਤੱਕ ਆ ਤੇ ਆਧੁਨਿਕ ਕਾਲ ਹੈਗਾ ਅਠਾਰਾਂ ਸੌ ਪੰਜਾਹ ਤੋਂ ਹੁਣ ਤੱਕ। ਅੱਗੇ ਇਹਨਾਂ ਕਾਲਾਂ ਨੂੰ ਵੀ ਹੋਰ ਉਪਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ, ਤਾਂ ਜੋ ਹਰ ਸਾਹਿਤ ਰੂਪ ਅਤੇ ਪ੍ਰਵਿਰਤੀ ਦਾ ਅਧਿਐਨ ਵਿਸ਼ਲੇਸ਼ਣ ਕੀਤਾ ਜਾ ਸਕੇ। ਹਾਂਜੀ, ਇਹ ਸੀ ਆਪਣੀ ਪੰਜਾਬੀ ਸਾਹਿਤ ਦੀ ਇਤਿਹਾਸਕਾਰੀ ਨਾਲ ਸੰਬੰਧ ਚ ਸੰਬੰਧਿਤ ਕੁਝ ਪੱਖ। ਜੇ ਤੁਹਾਨੂੰ ਚੰਗੀ ਲੱਗੀ ਹੋਵੇ ਵੀਡੀਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.